ਫਗਵਾੜਾ ਸ਼ਹਿਰ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਹੁਣ ਚੋਰ ਦਿਨ ਦਿਹਾੜੇ ਲੋਕਾਂ ਦੇ ਘਰਾਂ ਵਿੱਚੋਂ ਸਮਾਨ ਚੋਰੀ ਕਰਕੇ ਰਫੂ ਚੱਕਰ ਹੋ ਰਹੇ ਹਨ। ਹੁਣ ਤਾਜ਼ਾ ਮਾਮਲਾ ਫਗਵਾੜਾ ਦੇ ਮੁਹੱਲਾ ਕੌੜਿਆਂ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਵਿਅਕਤੀ ਘਰ ਦੀ ਕਿਚਨ ਵਿੱਚ ਲੱਗਾ ਹੋਇਆ ਗੈਸ ਸਿਲੰਡਰ ਉਤਾਰ ਕੇ ਫਰਾਰ ਹੋ ਗਿਆ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮੁਹੰਮਦ ਅਨਸਾਰ ਨੇ ਦੱਸਿਆ ਕਿ ਉਹ ਕੌੜਿਆਂ ਮੁਹੱਲੇ ਵਿਖੇ ਰਹਿੰਦਾ ਹੈ ਅਤੇ ਸ਼ਾਮ ਤਕਰੀਬਨ 5:30 ਵਜੇ ਇੱਕ ਵਿਅਕਤੀ ਉਹਨਾਂ ਦੇ ਘਰ ਵਿੱਚ ਦਾਖਲ ਹੋਇਆ ਅਤੇ ਉਹਨਾਂ ਦਾ ਗੈਸ ਸਿਲੰਡਰ ਉਤਾਰ ਕੇ ਫਰਾਰ ਹੋ ਗਿਆ। ਉਹਨਾਂ ਇਸ ਸਾਰੀ ਘਟਨਾ ਦੀ ਇੱਕ CCTV video ਵੀ ਮੀਡੀਆ ਨੂੰ ਦਿੱਤੀ ਹੈ, ਜਿਸ ਵਿੱਚ ਇੱਕ ਰਿਕਸ਼ਾ ਚਾਲਕ ਵਿਅਕਤੀ ਆਪਣੇ ਰਿਕਸ਼ੇ ਤੇ ਕੱਪੜੇ ਵਿੱਚ ਲਪੇਟ ਕੇ ਗੈਸ ਸਿਲੰਡਰ ਲੈ ਕੇ ਜਾਂਦਾ ਦਿਖਾਈ ਦੇ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਇਸ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦਿੱਤੀ ਜਾ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
मोहम्मद अंसार।
ਹਾਂਜੀ, ਕੀ ਮਾਮਲਾ ਕੀ ਅੱਜ ਜਿਹੜਾ ਮਹੱਲੇ ਦੇ ਬਾਹਰ ਖੜੇ ਆ?
जी, सिलेंडर चोरी हो गई किचन से अपनी। ये 5:40 की बात है आज की।
ਹਾਂਜੀ।
जी।
ਕਿਹੜੇ ਮਹੱਲੇ ਚੱਕ ਹੋਇਆ?
जी, ये अपना कोरे मोहल्ले से।
ਹਾਂਜੀ।
ये अपने यस स्टूडियो सर के जो सात घर गए ना गली वाली।
ਸਿਲੰਡਰ ਭਰਿਆ ਹੋਇਆ ਸੀਗਾ ਸਰ?
जी हाँ जी, भरी हुई थी जी।
ਤੇ ਕਿੰਨੇ ਕੁ ਵਜੇ ਹੋਇਆ ਹੈ?
जी, आज 5:40 से।
5:40 पे।
जी।
तो कोई सीसीटीवी कैमरे में आया?
हाँ जी, आ गए, एक रिक्शे वाले की दिखा रहे हैं, इसमें शो कर रहे हैं।
ਤੇ ਕੋਈ ਪੁਲਿਸ ਕੰਪਲੇਂਟ ਕੀਤੀ तो आपने?
नहीं जी, अभी तो कितनी की।
जाएंगे पुलिस कंप्लेंट करने?
जी, जाएंगे, साथ में कोई जाएंगे।